ਸੁਨੀਲ ਕੁਮਾਰ।
ਤੁਹਾਡਾ ਨਾਮ?
ਸ਼ਿਖਾ।
ਠੀਕ ਹੈ, ਕੀ ਲੱਗਦਾ ਸੀ ਤੁਹਾਡਾ ਜਿਹਦੀ ਡੈਥ ਹੋਈ, ਕੀ ਲੱਗਦਾ ਹੈ?
ਮੇਰਾ ਹਸਬੈਂਡ ਸੀ।
ਕੀ ਹੋਇਆ ਸੀ?
ਪਤਾ ਨਹੀਂ ਜੇਲ੍ਹ 'ਚ ਸੀ। ਸਾਨੂੰ ਇੱਥੋਂ ਹਸਪਤਾਲੋਂ ਫੋਨ ਆਇਆ ਵੀ ਇਹ ਤੁਹਾਡੇ ਹਸਬੈਂਡ ਨੂੰ ਲੈ ਕੇ ਆਏ ਨੇ, ਉਹ ਠੀਕ ਨਹੀਂ ਗੇ। ਆਉਂਦਿਆਂ ਨੂੰ ਵੇਖਿਆ ਉਹਦੀ ਡੈਥ ਹੋਈ ਹੋਈ ਸੀ ਸੋਨੂੰ ਦੀ।
ਫੜ ਕੇ ਕਦੋਂ ਲਿਆਏ ਸੀ?
4-5 ਦਿਨ ਪਹਿਲਾਂ ਲੈ ਕੇ ਆਏ ਸੀ।
ਉਦੋਂ ਕੀ ਹੋਇਆ ਸੀ ਉੱਥੇ ਗਲੀ 'ਚ?
ਔਰ ਉਹ ਗਲੀ 'ਚ ਰੇਡ ਹੋਈ ਸੀ, ਬਲੋਰ ਆਏ ਸੀ ਸਾਰੇ ਜਣੇ, ਤੇ ਫਿਰ ਬਾਅਦ ਚ ਉਹਨਾਂ ਨੇ ਪਹਿਲਾਂ ਮੈਨੂੰ ਮਾਰਿਆ ਮੂਰਿਆ ਬਲੋਰ ਨੇ, ਬਾਅਦ ਚ ਲੇਡੀਜ਼ ਪੁਲਿਸ ਬੁਲਾਈ ਸੀ, ਫਿਰ ਬਾਅਦ ਚ ਉਹਨਾਂ ਨੇ ਵੀ ਇੰਟਰੋਗੇਟ ਬਹੁਤ ਜ਼ਿਆਦਾ ਕੀਤਾ ਸੀ।
ਤੁਹਾਨੂੰ ਵੀ ਕੁੱਟਮਾਰ ਕੀਤੀ?
ਹਾਂ।
ਸ਼ਰੇਆਮ ਹੀ?
ਹਾਂ, ਘਰ ਘਰ ਹੀ ਮਾਰਨ ਲੱਗ ਗਏ ਸੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਹੋਇਆ ਸੀ ਇਹਨਾਂ ਨੂੰ ਜਿਹੜਾ ਜੇਲ੍ਹ 'ਚ ਕੀਤਾ, ਕੀ ਨਿਕਲਿਆ?
ਜੇਲ੍ਹ ਚ ਬਾਹਰ ਹੁਣੇ ਫੋਨ ਆਇਆ ਸੀ।
ਨਹੀਂ, ਇਹਨਾਂ 'ਚ ਕੀ ਨਿਕਲਿਆ ਜਦੋਂ ਜੇਲ੍ਹ 'ਚ ਕੀਤਾ ਨੇ ਇਹਨਾਂ ਜਦੋਂ ਤੁਹਾਡੇ ਘਰ ਬਿਨਾਂ ਜੇਲ੍ਹ 'ਚ ਕੀਤਾ?
ਕੁਛ ਵੀ ਨਹੀਂ ਨਿਕਲਿਆ।
ਤੁਹਾਡੇ ਘਰ ਵਾਲੇ ਨੇ ਬਿਨਾਂ ਜੇਲ੍ਹ 'ਚ ਕੀਤਾ?
ਹਾਂ।
ਕੁਝ ਵੀ ਨਹੀਂ ਹੈਗਾ ਸੀ?
ਨਹੀਂ, ਕੁਛ ਨਹੀਂ ਸੀ।
ਤੇ ਕੀ ਹੁਣ ਕੀ ਡੈਥ ਹੋ ਗਈ?
ਹਾਂ, ਹੁਣ ਡੈਥ ਹੋ ਗਈ ਉਹਨਾਂ ਦੀ।
ਤੁਹਾਨੂੰ ਵੀ ਕੁੱਟਮਾਰ ਕੀਤੀ?
ਹਾਂ।
ਕਿਹਨਾਂ ਨੇ?
ਪੁਲਿਸ ਵਾਲਿਆਂ ਨੇ, ਬਲੋਰ ਆਏ ਨੇ।
ਤੁਹਾਡੇ ਨਾਲ ਕਿੰਨੀ ਕੁ ਨਾਲ ਕੌਣ?
ਹਾਂ। ਹਾਂ, ਨਿਸ਼ਾਨ ਨਿਸ਼ੂਨ ਉਹਨਾਂ ਨੇ ਪਾਏ ਹੋਏ ਨੇ।
ਬਹੁਤ ਜ਼ਿਆਦਾ ਕੁੱਟਿਆ?
ਹਾਂ, ਪਹਿਲਾਂ ਬਲੋਰ ਨੇ ਮਾਰਿਆ ਸੀ, ਬਾਅਦ ਚ ਲੇਡੀਜ਼ ਪੁਲਿਸ ਬੁਲਾਈ ਸੀ, ਫਿਰ ਉਹਨਾਂ ਨੇ ਮਾਰਿਆ ਸੀ।
ਪੈਸੇ ਵੀ ਲਏ? ਲੇਡੀ ਪੁਲਿਸ ਕੌਣ ਸੀ?
ਸੁਰਜੀਤ ਸੀ। ਸੁੱਖੋ, ਸੁੱਖੋ, ਹਾਂ।
ਉਹਨਾਂ ਨੇ ਕੁੱਟਮਾਰ ਕੀਤੀ?
ਹਾਂ।
ਤੇ ਇੱਥੇ ਗਲੀ 'ਚ ਹੀ ਹੋਈ ਤੁਹਾਡੇ?
ਹਾਂ, ਗਲੀ ਚ ਹੋਈ ਰੇਡ।
ਹੁਣ ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਜਿਹੜੀ ਬਿਨਾਂ ਵਜ੍ਹਾ ਤੋਂ ਕੁੱਟਮਾਰ ਹੋਈ?
ਹਾਂ, ਛੋਟਾ ਜਿਹਾ ਮੇਰਾ ਬੱਚਾ ਹੈ।
ਪੈਸੇ ਦੀ ਮੰਗ ਕੀਤੀ ਗਈ ਸੀ? ਪੈਸੇ ਕਿੰਨੇ ਲਏ?
ਲੱਖ ਰੁਪਈਆ ਲਿੱਤਾ ਸੀ ਵੀ ਤੈਨੂੰ ਬੱਚਾ ਛੋਟਾ, ਤੈਨੂੰ ਛੱਡ ਦਾਂਗੇ ਤੇ ਸੋਨੂੰ ਤੇ ਪਰਚਾ ਦਿੱਤਾ ਜਾਏਗਾ।
ਕਾਹਦਾ ਦਿੱਤਾ? ਇਕੱਲੇ ਸੀ?
ਹਾਂਜੀ।
ਲੱਖ ਰੁਪਈਏ ਕਿੰਨੇ
ਪੁਲਿਸ ਵਾਲਿਆਂ ਨੇ ਲਿੱਤਾ ਸੀ ਮੈਨੂੰ ਛੱਡਣ ਦਾ। ਸੋਨੂੰ ਨੇ ਆ ਕੇ ਇਹੀ ਕਿਹਾ ਵੀ ਤੈਨੂੰ ਭੇਜ ਹਾਂ, ਸੋਨੂੰ ਨੇ ਇਹੀ ਕਿਹਾ ਸੀ ਵੀ ਮੈਨੂੰ ਛੱਡ ਦੇਣਗੇ, ਤੈਨੂੰ ਛੱਡ ਦੇਣਗੇ ਬੱਚੇ ਕਰਕੇ ਤੇ ਮੇਰੇ ਤੇ ਪਰਚਾ ਪਾ ਦੇਣਗੇ।
ਤੁਹਾਨੂੰ ਫੜ ਕੇ ਲੈ ਗਏ?
ਉਹਦੇ ਤੇ ਬਿਨਾਂ ਗੱਲ ਤੋਂ 20 ਗ੍ਰਾਮ ਦਾ ਪਰਚਾ ਪਾ ਗਿਆ।
ਨਿਕਲੀ ਵੀ ਨਹੀਂ?
ਹਾਂ।
ਖਾਣ ਪੀਣ ਦਾ ਰੌਲਾ ਸੀ ਕੀ ਸੀ?
ਹਾਂ, ਇਹ ਖਾਂਦੇ ਸੀ, ਨਸ਼ਾ ਹੀ ਕਰਦਾ ਸੀ ਬਸ ਇੱਥੋਂ ਹੀ।
ਨਸ਼ੇ ਦਾ?
ਹਾਂ।
ਤੇ ਕੋਈ ਰੰਜਿਸ਼ ਵੀ ਸੀ ਕੋਈ ਕਿਸੇ ਗੁਆਂਢੀਆਂ ਨਾਲ?
ਬਸ।
ਕਿਹਨਾਂ ਨੇ?
ਨਹੀਂ, ਉਹਦੀ ਮਾਂ ਹੀ ਲੱਗਦੀ ਸੀ। ਉਹਨੇ ਹੁਣ ਇਹ ਗੱਲ ਉਡਾਈ ਹੋਈ ਏ ਵੀ ਇਹਨਾਂ ਘਰੇ ਤਾਂ ਮੇਰੇ ਚੈੱਕ ਤੇ ATM ਪਏ ਸੀ, ਮੈਂ ਤਾਂ ਇਹਨਾਂ ਨਾਲ ਦੁਸ਼ਮਣੀ ਲਿੱਤੀ ਏ। ਤੇ ਸਾਡੇ ਘਰੇ ਜੇ ਤਲਾਸ਼ੀ ਲਿੱਤੀ ਸੀ, ਫਿਰ ਚੈੱਕ ATM ਵੀ ਤਾਂ ਨਿਕਲਣੇ ਸੀ। ਸਾਡੇ ਘਰੇ ਇਹਨਾਂ ਦਾ ਕੁਛ ਪ੍ਰੂਫ ਨਹੀਂ ਸੀ, ਬਸ ਇਹਨਾਂ ਨੇ ਦੁਸ਼ਮਣੀ ਲਿੱਤੀ ਸਾਡੇ ਨਾਲ।
ਬਿਨਾਂ ਵਜ੍ਹਾ ਤੋਂ?
ਇਹ ਉੱਥੇ ਪੁਲਿਸ ਵਾਲਿਆਂ ਨੂੰ ਕਹਿੰਦੀ ਵੀ ਸੀ ਸ਼ਿਖਾ ਤੇ ਪਰਚਾ ਦਿਓ, ਸ਼ਿਖਾ ਤੇ ਪਰਚਾ ਦਿਓ, ਮੈਂ ਦੁਸ਼ਮਣੀ ਵੀ ਲਿੱਤੀ ਏ ਵੀ ਇਹਨੂੰ ਛੱਡਣਾ ਨੀ ਗਾ, ਇਹਦੇ ਤੇ ਪਰਚਾ ਦਿਓ। ਸਾਡੇ ATM ਤੇ ਚੈੱਕ ਕਿੰਨਾ ਘਰੇ ਆ।
ਹੁਣ ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਡਾਕਟਰ ਜੀ, ਜਿਹੜਾ ਡੈੱਡ ਹੋਈ ਕੌਣ ਸੀ, ਕੈਦੀ ਸੀ, ਕੌਣ ਸੀ?
ਹਾਂਜੀ, ਇੱਕ ਨਾ ਆਪਣੇ ਕੋਲ ਕੈਦੀ ਲੈ ਕੇ ਆਏ ਹੈ, ਮੁਲਾਜ਼ਮ ਹੀ ਲੈ ਕੇ ਆਏ ਹੈ ਤੇ ਉਹਦੇ ਨਾਮ ਹੈਗਾ ਜੀ ਸੁਨੀਲ ਸੋਨੂ ਉਰਫ ਸੋਨੂ ਸਨ of Surinder Singh, 32 ਸਾਲ ਉਮਰ ਹੈ। ਉਹ ਆਪਣੇ ਕੋਲ ਬ੍ਰੌਡ ਡੈਡ ਲੈ ਕੇ ਆਏ ਨੇ ਤੇ ਉਹਦੀ ਬੋਡੀ ਆਪਾਂ ਸ਼ਿਫਟ ਕਰਵਾਤੀ ਹੈ ਮੋਰਚਰੀ 'ਚ।
ਅੱਛਾ, ਪੋਸਟਮਾਰਟਮ ਕਰਕੇ ਹਵਾਲੇ ਕੀਤੇ?
ਹਾਂਜੀ, ਹਜੇ ਕਰਾਂਗੇ ਪੋਸਟਮਾਰਟਮ, ਹਜੇ ਕਾਰਵਾਈ ਹੋਣੀ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।